ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਆਪਾਂ ਕਰਦੇ ਹਾਂ ਪਿੰਡ ਸੈਣੇ ਦੇ ਰਹਿਣ ਵਾਲਾ ਸਰਪੰਚ ਕਲਕੱਤਾ, ਸੁਖਵਿੰਦਰ ਕਲਕੱਤਾ, ਉਹਨਾਂ ਦਾ ਕਤਲ ਕੀਤਾ ਗਿਆ ਦਿਨ ਦਿਹਾੜੇ ਗੋਲੀਆਂ ਮਾਰ ਕੇ ਬੱਸ ਸਟੈਂਡ ਦੇ ਵਿੱਚ ਸ਼ਰੇਆਮ। ਤੇ ਉਹਨਾਂ ਦੇ ਉੱਥੇ ਸੈਣੇ ਦੇ ਦੇਖ ਲਓ ਸਾਰੇ ਪਿੰਡ ਦੇ ਉਹਦੇ ਨਾਲ ਨੇ। ਚੰਗੇ ਬੰਦੇ ਦੇ ਨਾਲ ਹੀ ਖੜਦਾ ਬੰਦਾ, ਨਹੀਂ ਹਰ ਇੱਕ ਬੰਦੇ ਦੇ ਨਾਲ ਹਰ ਇੱਕ ਬੰਦਾ ਸਾਥ ਨਹੀਂ ਦਿੰਦਾ, ਸਾਰਾ ਪਿੰਡ ਸਾਥ ਨਹੀਂ ਦਿੰਦਾ ਹੁੰਦਾ, ਇੱਕ ਅੱਧਾ ਹੁੰਦਾ ਚੱਲ ਵੀ ਸਾਥ ਦਿੰਦੇ ਆ। ਉਹਦੇ ਹਰ ਪਿੰਡ ਦਾ ਨਾਲ ਹਰ ਇੱਕ ਬੰਦਾ, ਹਰ ਇੱਕ ਬੱਚਾ, ਹਰ ਇੱਕ ਬੁੜੀ ਨਾਲ। ਇਹ ਕਿ ਹਾਲਾਂਕਿ ਚੰਗੇ ਬੰਦੇ ਦਾ ਹੀ ਸਾਥ ਦਿੱਤਾ ਜਾਂਦਾ ਗਾ। ਉਹਦੀ ਭੈਣ ਦੇ ਦੇਖ ਲਾ ਧਾਹਾਂ ਮਾਰ ਮਾਰ ਬੁਰਾ ਹਾਲ ਆ, ਮਾਂ ਦਾ ਬੁਰਾ ਹਾਲ ਆ ਤੇ ਬਹੁਤ ਇਹ ਨਜਾਇਜ਼ ਧੱਕਾ ਗਾ। ਜਿਹੜਿਆਂ ਨੇ ਗੋਲੀਆਂ ਮਾਰੀਆਂ ਸੀ, ਕਤਲ ਕੀਤਾ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ 24 ਘੰਟਿਆਂ ਦੇ ਵਿੱਚ ਵਿੱਚ। ਤਿੰਨ ਜਣੇ ਆ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਾ। ਇਹ ਚੰਗੇ ਬੰਦੇ ਚੁਣ ਚੁਣ ਕੇ ਚੱਕੀ ਜਾਂਦੇ ਨੇ। ਪਹਿਲਾਂ ਵਿਚਾਰਾ ਆਹ ਦੀਪ ਸਿੱਧੂ ਮੂਸੇ ਵਾਲਾ ਤੇ ਫਿਰ ਇਹ ਬਹੁਤ ਵਧੀਆ ਬੰਦਾ ਸੀ, ਕਹਿੰਦੇ ਹਰ ਇੱਕ ਦੇ ਹੱਕ 'ਚ ਖੜਦਾ ਸੀਗਾ, ਸਹੀ ਗੱਲਾਂ ਕਰਦਾ ਸੀ, ਹਰ ਇੱਕ ਨਾਲ ਬਹੁਤ ਵਧੀਆ ਚੰਗੀ ਤਰੀਕੇ ਨਾਲ ਪੇਸ਼ ਆਉਂਦਾ ਸੀ। ਤੇ ਚੰਗੇ ਬੰਦਿਆਂ ਨੂੰ ਗਿਣ ਗਿਣ ਕੇ ਚੁਣ ਚੁਣ ਕੇ ਚੱਕੀ ਜਾਂਦੇ ਨੇ। ਹਾਂਜੀ, ਸਰਪੰਚ ਦੇ ਕਤਲ, ਜਿਨ੍ਹਾਂ ਨੇ ਇਹ ਕਤਲ ਕੀਤਾ ਉਹਨਾਂ ਨੂੰ ਸਜ਼ਾ ਤਾਂ ਮਿਲ ਗਈ, ਪਰ ਅਸੀਂ ਕਹਿੰਦੇ ਹਾਂ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਇਹੋ ਜਿਹੀ ਵਾਰਦਾਤ ਨੂੰ ਜਿਹੜੇ ਜਿਹੜੇ ਅੰਜਾਮ ਦਿੰਦੇ ਨੇ ਉਹ ਬੰਦਿਆਂ ਨੂੰ ਉਹ ਸਜ਼ਾ ਉਹੋ ਜਿਹੀ ਹਿਸਾਬ ਨਾਲ ਹੀ ਮਿਲੇ, ਜਿਹੇ ਜਿਹੇ ਹਿਸਾਬ ਨਾਲ ਇਹਨਾਂ ਦੇ ਪਰਿਵਾਰ ਤੋਂ ਭੈਣ ਤੋਂ ਭਾਈ ਖੋਇਆ ਗਾ, ਮਾਂ ਤੋਂ ਪੁੱਤ ਖੋਇਆ ਗਾ ਤੇ ਬੱਚਿਆਂ ਤੋਂ ਪਿਤਾ ਖੋਇਆ ਗਾ। ਇਹਨਾਂ ਦੀ ਬਹੁਤ ਸਰਾਸਰ ਧੱਕਾ ਗਾ। ਤੇ ਜਿਹੜਾ ਨੇ ਇਹ ਕੰਮ ਕੀਤਾ ਕਿ ਉਹ ਗਾਹਾਂ ਨੂੰ ਵੀ ਕਿਸੇ ਦਾ ਹੋਰ ਵੀ ਕੰਨ ਹੋਣ ਵੀ ਕੋਈ ਹੋਰ ਵੀ ਇਹੋ ਜਿਹੀ ਘਟਨਾ ਨੂੰ ਅੰਜਾਮ ਨਾ ਦੇਵੇ। ਇਹੋ ਜਿਹੇ ਤਰੀਕੇ ਨਾਲ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਵੀ ਜਿਹੜੇ ਹੋਰ ਵੀ ਕੋਈ ਮੁਜਰਮ ਇਹੋ ਜਿਹੇ ਹੈਗੇ ਨੇ, ਉਹਨਾਂ ਨੂੰ ਵੀ ਕੰਨ ਖੁੱਲ੍ਹ ਜਾਣ। ਧੰਨਵਾਦ ਜੀ।